ਲੋ ਵੀ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਾਉਣਾ ਲੋਕਾਂ ਦਾ, ਕਿਉਂਕਿ ਕਿਸੇ ਦੀ ਜਾਨ ਨਾ ਜਾਵੇ। ਇਸ ਨੂੰ ਲੈ ਕੇ ਇਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੀ, ਜਿੱਥੇ ਕਿ ਵਿਚਕਾਰੋਂ ਰੋਡ ਧੱਸਣਾ ਸ਼ੁਰੂ ਹੋ ਗਿਆ ਹੈ, ਵੱਡਾ ਖੱਡਾ ਪੈਣਾ ਸ਼ੁਰੂ ਹੋ ਗਿਆ, ਕਿਸੇ ਵੀ ਸਮੇਂ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਮੁੱਲਾਂਪੁਰ ਗਰੀਬਦਾਸ ਦੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਪ੍ਰਸ਼ਾਸਨ ਬੇਖਬਰ ਹੋ ਚੁੱਕਾ ਹੈ, ਪਰ ਲੋਕ ਇਸ ਜਗ੍ਹਾ ਦੇ ਉੱਤੇ ਬਿਲਕੁਲ ਨਿਕਲਦੇ ਨੇ ਇਸ ਰਾਸਤੇ ਦੇ ਉੱਤੇ, ਪਰ ਕਿਤੇ ਨਾ ਕਿਤੇ ਕਿਸੇ ਗੱਡੀ ਦਾ, ਕਿਸੇ ਮੋਟਰਸਾਈਕਲ ਦਾ ਕੋਈ ਵੱਡਾ ਨੁਕਸਾਨ ਨਾ ਹੋਵੇ। ਤੇ ਹੁਣੇ ਹੁਣੇ ਜਿਹੜੀ ਇਹ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਲੱਗੇ ਆ, ਇਹ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਕਿਉਂਕਿ ਇਸ ਅਰਵਿੰਦਪੁਰੀ ਜਿਹੜੇ ਸਮਾਜ ਸੇਵੀ ਨੇ, ਉਹ ਕੋਸ਼ਿਸ਼ ਕਰ ਰਹੇ ਨੇ ਕਿ ਇਸ ਜਿਹੜਾ ਖੱਡਾ ਪਿਆ ਹੈ, ਉਸ ਨੂੰ ਕਵਰ ਕੀਤਾ ਜਾਵੇ, ਉਸ ਨੂੰ ਕਿਤੇ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਚਾਰੇ ਪਾਸੇ ਤੁਸੀਂ ਦੇਖੋ ਕਿ ਰੋੜੇ ਰੱਖੇ ਜਾ ਰਹੇ ਨੇ, ਇੱਟਾਂ ਰੱਖੀ ਜਾ ਰਹੀਆਂ ਨੇ ਕਿ ਲੋਕਾਂ ਨੂੰ ਪਤਾ ਲੱਗ ਸਕੇ ਇਸ ਜਗ੍ਹਾ ਉੱਤੇ ਵੱਡਾ ਖੱਡਾ ਪੈ ਚੁੱਕਾ ਹੈ। ਤਾਂ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਖੱਡੇ ਨੂੰ ਭਰਿਆ ਜਾਵੇ, ਕਿਉਂਕਿ ਵਿਚਕਾਰ ਰੋਡ ਦੇ ਹੈ, ਇਸ ਜਗ੍ਹਾ ਉੱਤੇ ਬੱਸਾਂ ਵੀ ਨਿਕਲਦੀਆਂ ਨੇ ਤੇ ਨਾਲ ਆਵਾਜਾਈ ਬਹੁਤ ਹੈ। ਮੁੱਲਾਂਪੁਰ ਗਰੀਬਦਾਸ ਦੀ ਤਸਵੀਰ ਹੈ ਇਹ। ਇਹ ਰੋਡ ਵੀ ਦੱਸਾਂਗੇ, ਅਰਵਿੰਦਪੁਰੀ ਜੀ ਨਾਲ ਗੱਲਬਾਤ ਕਰਾਂਗੇ ਕਿ ਕਿਸ ਜਗ੍ਹਾ ਦੇ ਉੱਤੇ ਇਹ ਜਿਹੜਾ ਰੋਡ ਧੱਸਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਵੱਡਾ ਖੱਡਾ ਪੈ ਕੇ ਸੜਕ ਧੱਸਣੀ ਸ਼ੁਰੂ ਹੋ ਗਈ ਹੈ। ਤਾਂ ਕਿਸੇ ਵੀ ਸਮੇਂ ਕਿ ਕਿਸੇ ਦਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਕਿ ਬੱਸਾਂ ਵੀ ਨਿਕਲਦੀਆਂ ਨੇ, ਕਾਰਾਂ ਵੀ ਨਿਕਲਦੀਆਂ ਨੇ, ਰਾਤ ਸਮੇਂ ਵੀ ਜਿਹੜੇ ਇਸ ਜਗ੍ਹਾ ਉੱਤੇ ਲੋਕ ਨਿਕਲਦੇ ਨੇ। ਤੇ ਹੁਣ ਜਿਹੜੀ ਦਿਨ ਦੀ ਤਸਵੀਰ ਹੈ, ਦਿਨ ਦੀ ਤਸਵੀਰ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਨੂੰ ਕਵਰ ਕਰਨ ਦੀ ਭਾਵੇਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਮਾਜ ਸੇਵੀ ਰਵਿੰਦਪੁਰੀ ਹੋਣਗੇ। ਤੁਸੀਂ ਦੇਖੋ ਕਿ ਚਾਰੇ ਪਾਸੇ ਤੋਂ ਧੱਸਣ ਵਾਲੀ ਸੜਕ ਨੂੰ ਕਵਰ ਕੀਤਾ ਜਾ ਰਿਹਾ ਹੈ ਕਿ ਕਿਸੇ ਤੇ ਕੋਈ ਵੱਡਾ ਨੁਕਸਾਨ ਨਾ ਹੋਵੇ, ਲੋਕਾਂ ਨੂੰ ਪਹਿਲਾਂ ਪਤਾ ਲੱਗ ਸਕੇ, ਕਿਉਂਕਿ ਕਾਫੀ ਲੋਕ ਇਸ ਜਗ੍ਹਾ ਤੋਂ ਨਿਕਲਦੇ ਨੇ, ਅਣਗਹਿਲੀ ਵੀ ਕਰ ਲੈਂਦੇ ਨੇ ਕਈ ਵਾਰ। ਕੋਈ ਵੱਡੀ ਜਿਹੜੀ ਟਿੱਪਰ ਗੱਲ ਕਰੀਏ ਜਾਂ ਫਿਰ ਕੋਈ ਟਰੈਕਟਰ ਇੱਟਾਂ ਦਾ ਭਰਿਆ ਹੋਇਆ ਹੈ, ਤਾਂ ਉਹ ਇਸ ਜਗ੍ਹਾ ਤੋਂ ਧੱਸਦਾ ਹੈ ਤਾਂ ਰੋਡ ਜਿਹੜਾ ਬਲੌਕ ਹੋ ਸਕਦਾ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰਵਿੰਦਪੁਰੀ ਜੀ, ਆਹ ਜਿਹੜਾ ਖੱਡਾ ਤੁਹਾਨੂੰ ਧਰਤੀ ਧੱਸਣ ਦਾ ਕਦੋਂ ਪਤਾ ਲੱਗਿਆ ਤੇ ਇਸ ਦਾ ਕਿਵੇਂ ਤੁਸੀਂ ਹੁਣ ਲੋਕਾਂ ਨੂੰ ਕੀ ਕਹੋਗੇ, ਕਿ ਅਪੀਲ ਕੀ ਕਰੋਗੇ?
ਇਹ ਮੈਂ ਜਾ ਰਿਹਾ ਸੀ ਏਅਰ ਫੋਰਸ ਰੋਡ ਮੁੱਲਾਂਪੁਰ ਦੇ ਨਜ਼ਦੀਕ, ਤੇ ਜਦ ਮੈਂ ਦੇਖਿਆ ਕਿ ਨਾ ਤਾਂ ਇੱਥੇ ਕੋਈ ਲਾਈਟ ਹੈ, ਦੂਜੀ ਗੱਲ ਇਹ ਹੈ ਵੀ ਇਹ ਸੜਕ ਪਿੱਛੇ ਹੀ ਮੇਰੇ ਖਿਆਲ ਸਰਕਾਰ ਨੇ ਬਣਾਈ ਸੀਗੀ।
ਹਾਂਜੀ।
ਔਰ ਇਹ ਸਾਰੀ ਧੱਸਦੀ ਜਾ ਰਹੀ ਹੈ।
ਹਾਂਜੀ।
ਕੋਈ ਵੀ ਵਿਚਾਰਾ ਬੇਕਸੂਰ ਇੱਥੋਂ ਲੰਘਦਾ ਹੈ ਤਾਂ ਕੋਈ ਵੀ ਐਕਸੀਡੈਂਟ, ਵੱਡਾ ਹਾਦਸਾ ਹੋ ਸਕਦਾ ਔਰ ਜਾਨ ਦਾ ਖਤਰਾ ਹੈ। ਮੈਂ ਦੇਖ ਕੇ ਫਿਰ ਮੈਂ ਕਿਹਾ ਵੀ ਘੱਟੋ ਘੱਟ ਆਲੇ ਦੁਆਲੇ ਪੱਥਰ ਰੋੜੇ ਲਗਾ ਕੇ ਥੋੜਾ ਲੋਕਾਂ ਨੂੰ ਅਵੇਅਰ ਹੋ ਜਾਏਗਾ।
ਜਗ੍ਹਾ ਕਿਹੜੀ ਪੈਂਦੀ ਹੈ, ਥੋੜਾ ਦੱਸ ਦਿਓ ਰਾਹਗੀਰਾਂ ਨੂੰ, ਕਿਉਂਕਿ ਉਹਨਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ ਵੱਡਾ।
ਏਅਰ ਫੋਰਸ ਦੇ ਬਿਲਕੁਲ ਜਿਹੜੀ ਸਲਿੱਪ ਰੋਡ ਹੈ, ਹਾਂ, ਏਅਰ ਫੋਰਸ ਟੂ ਮੁੱਲਾਂਪੁਰ, ਹਾਂ, ਔਰ ਅੰਡਰ ਬ੍ਰਿਜ ਦੇ ਬਿਲਕੁਲ ਨਾਲ ਲੱਗਦੀ ਹੈ। ਹਾਂ। ਔਰ ਜਿੱਥੇ ਸਾਡੇ ਇਹ ਆਪਣਾ ਤੜਵਾਈ ਖਾਨਦਾਨ ਦੇ ਸਤੀ ਮਾਤਾ ਦਾ
ਹੈਪੀ ਕਾਰ ਵਾਸ਼ ਲਿਖਿਆ ਹੋਇਆ ਤੇ ਹੈਪੀ ਕਾਰ ਰਿਪੇਅਰ ਕਿਉਂ? ਹਾਂਜੀ।
ਬਾਜ਼ਾਰ ਦੇ ਬਿਲਕੁਲ ਨਾਲ ਹੈ।
ਹਾਂਜੀ।
ਤੇ ਇਹ ਬਹੁਤ ਜ਼ਿਆਦਾ ਡੇਂਜਰਸ ਹੈ। ਕਿਸੇ ਟਾਈਮ ਵੀ ਕੋਈ ਵੀ ਹਾਦਸਾ ਹੋ ਸਕਦਾ, ਕਿਉਂਕਿ ਨਾ ਇੱਥੇ ਲਾਈਟ ਹੈ ਔਰ ਟ੍ਰੈਫਿਕ ਬਹੁਤ ਹੈ।
ਹਾਂ।
ਦੂਜਾ ਇਹ ਹੈ ਵੀ ਜਦੋਂ ਸਰਕਾਰ ਨੇ ਇਹ ਚੀਜ਼, ਮੇਰੇ ਖਿਆਲ ਇੰਨੀ ਪੈਸਾ ਜਿਹੜਾ ਹੈ ਖਰਚ ਕਰਕੇ ਸੜਕਾਂ ਬਣਾਈਆਂ, ਹਾਂਜੀ, ਤਾਂ ਇਹਨਾਂ ਦੀ ਮੇਨਟੇਨੈਂਸ ਇਹਨਾਂ ਨੂੰ ਟਾਈਮ ਟੂ ਟਾਈਮ ਕਰਨਾ ਇਹਨਾਂ ਦੀ ਡਿਊਟੀ ਬਣਦੀ ਹੈ। ਸ਼ਾਇਦ ਨਹੀਂ ਕਿਸੇ ਨੇ ਉਹ ਕੀਤਾ। ਧੰਨਵਾਦ ਹੈ ਤੁਹਾਡਾ, ਤੁਸੀਂ ਇਹਨੂੰ ਕਵਰ ਕਰਨ ਪਹੁੰਚ ਗਏ। ਮੈਂ ਤਾਂ ਇੱਕ ਆਲੇ ਦੁਆਲੇ ਇੱਟਾਂ ਪੱਥਰ ਲਗਾ ਕੇ ਲੋਕਾਂ ਨੂੰ ਤਾਂ ਕਿ ਸੇਫ ਜਾਗਰੂਕ ਵੀ ਕੋਈ ਇਹੋ ਜਿਹਾ ਇੰਸੀਡੈਂਟ ਨਾ ਹੋਵੇ, ਕਿਉਂਕਿ ਇੱਕਦਮ ਤੁਸੀਂ ਆ ਰਹੇ ਹੋ ਔਰ ਇਹਦੇ ਵਿੱਚ ਜਦ ਖੱਡੇ 'ਚ ਤੁਹਾਡਾ ਸਕੂਟਰ, ਮੋਟਰਸਾਈਕਲ, ਗੱਡੀ ਪਲਟ ਸਕਦੀ ਹੈ ਔਰ ਕੋਈ ਵੀ ਭਿਆਨਕ ਹਾਦਸਾ ਹੋ ਸਕਦਾ ਔਰ ਜਾਨ ਮਾਲ ਦਾ ਖਤਰਾ ਜਿਹੜਾ ਹੈ ਉਹ ਪੈਦਾ ਹੋ ਸਕਦਾ।
ਜਾਗਰੂਕ ਕਰ ਸਕੀਏ ਆਪਾਂ।
ਮੈਂ ਸਰਕਾਰ
ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਹ ਬੱਸਾਂ, ਕਾਰਾਂ, ਆਟੋ ਇਸ ਜਗ੍ਹਾ ਉੱਤੇ ਨਿਕਲਦੇ ਨੇ ਤਾਂ ਕਿਸੇ ਦਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ ਕਿਸੇ ਵੀ ਸਮੇਂ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਦੇ ਰਹੋ, ਪ੍ਰਸ਼ਾਸਨ ਤੱਕ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਹੁੰਚਾਉਣ ਦੀ, ਪ੍ਰਸ਼ਾਸਨ ਨਾਲ ਗੱਲਬਾਤ ਵੀ ਕਰਾਂਗੇ। ਤਾਂ ਪੁਲਿਸ ਜਿੱਥੇ ਟਿੱਪਰ, ਬੱਸਾਂ, ਕਾਰਾਂ, ਆਟੋ ਹੋਰ ਵੀ ਨਿਕਲ ਰਹੇ ਨੇ, ਸਵਾਰੀਆਂ ਵੀ ਹੁੰਦੀਆਂ ਨੇ, ਕਿੰਨਾ ਕੁ ਵੱਡਾ ਨੁਕਸਾਨ ਹੋ ਸਕਦਾ ਜੀ?
ਮੇਰੀ ਤਾਂ ਪਹਿਲੀ ਇਹੀ ਕੋਸ਼ਿਸ਼ ਹੈ, ਨੁਕਸਾਨ ਹੀ ਨੁਕਸਾਨ ਹੈ ਜੀ। ਔਰ ਇਹ ਕੋਈ ਜਾਂਦਾ ਹੋਇਆ ਕੋਈ ਵੀ ਵਿਅਕਤੀ, ਕਿਸੇ ਨਾਲ ਵੀ ਹਾਦਸਾ ਵਾਪਰ ਸਕਦਾ। ਜਦ ਰੋਡ ਤੇ ਤੁਸੀਂ ਜਾ ਰਹੇ ਹੋ ਔਰ ਇੱਕਦਮ ਤੁਹਾਨੂੰ ਕਿਸੇ ਖੱਡੇ ਦੇ ਵਿੱਚ ਤੁਹਾਡਾ ਗੱਡੀ ਜਾਂ ਸਕੂਟਰ, ਕਾਰ ਉਹਦੇ 'ਚ ਹੋ ਸਕਦੀ ਹੈ।
ਕਿਸੇ ਦੀ ਮੌਤ ਵੀ ਹੋ ਸਕਦੀ ਹੈ।
ਉਹਦੇ ਲਈ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੈ। ਔਰ ਇਹ ਗਮਾਡਾ ਦੇ ਅੰਡਰ ਇਹ ਰੋਡ ਹੈ, ਇਹਨੂੰ ਇਮੀਡੀਏਟਲੀ ਜਿਹੜਾ ਹੈ ਉਹ ਹੋਣੀ ਚਾਹੀਦੀ, ਇਹਨੂੰ ਰਿਪੇਅਰ ਕਰਨ, ਚਾਹੇ ਨਵਾਂ ਉਹ ਦੇਣ। ਤੇ ਕਿਉਂਕਿ ਬਹੁਤ ਇਹ ਉਹ ਹੈ, ਮੈਂ ਵੀ ਕੋਸ਼ਿਸ਼ ਕਰ ਰਿਹਾ ਵੀ ਥੋੜੀ ਬਜਰੀ ਲਿਆ ਕੇ ਘੱਟੋ ਘੱਟ ਬਜਰੀ ਹੀ ਇਹਦੇ 'ਚ ਭਰ ਦਿੱਤੀ ਜਾਵੇ।
ਮੈਂ ਕਿ ਕਪੂਰੀਆ, ਜਿਸ ਤਰੀਕੇ ਨਾਲ ਕਾਫੀ ਧਸ ਰਹੀ ਹੈ ਸੜਕ, ਮੈਂ ਦਰਸ਼ਕਾਂ ਨੂੰ ਕਹਾਂਗਾ ਕਿ ਤੁਸੀਂ ਵੀ, ਸੜਕ ਇੱਕ ਤਰ੍ਹਾਂ ਵਿਚਕਾਰ ਧਸਣੀ ਸ਼ੁਰੂ ਹੋ ਗਈ ਹੈ। ਇਹ ਦੱਸਿਆ ਕਿ ਪਾਈਪ ਪਾਣੀ ਵਾਲਾ ਦੱਸਿਆ ਜਾ ਰਿਹਾ ਕਈ ਲੋਕਾਂ ਵੱਲੋਂ ਕਿ ਪਾਈਪ ਜਿਹੜਾ ਪਾਣੀ ਵਾਲਾ ਹੈ, ਇਹ ਜਦੋਂ ਫਟ ਚੁੱਕਾ ਹੈ, ਜਿਹਦੇ ਕਾਰਨ ਇਹਦੇ ਵਿੱਚ ਹੁਣ ਪਾੜ ਪੈਣਾ ਸ਼ੁਰੂ ਹੋ ਗਿਆ। ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਤਾਂ ਇਸ ਨੂੰ ਲੈ ਕੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਆਪਣੀ ਜ਼ਿੰਮੇਵਾਰੀ ਸਮਝ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਓ, ਕਿਉਂਕਿ ਆਉਣ ਵਾਲਾ ਉਸਦੇ ਪੱਥਰ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਸੇ ਨੂੰ ਵੀ ਜਿਹੜਾ ਇਸ ਦਾ ਨੁਕਸਾਨ ਨਾ ਹੋਵੇ, ਉਸਦੀ ਜਾਨ ਬਚ ਸਕੇ। ਕਿਉਂਕਿ ਆਮ ਤਾਂ ਨਹੀਂ ਪਤਾ ਲੱਗਦਾ ਸੜਕ ਦੇ ਉੱਤੇ ਕਿ ਕਿਵੇਂ ਕਿੰਨਾ ਕੁ ਵੱਡਾ ਖੱਡਾ ਹੈ, ਪਰ ਜਿਸ ਤਰੀਕੇ ਨਾਲ ਇਹ ਖੱਡੇ ਨੇ ਇੱਕ ਧਰਤੀ ਧਸਣੀ ਸ਼ੁਰੂ ਹੋ ਗਈ ਹੈ, ਤਾਂ ਇਸ ਦੇ ਨਾਲ ਕਾਫੀ ਵੱਡਾ ਨੁਕਸਾਨ ਹੋਇਆ। ਤੁਸੀਂ ਰੋਡ ਚੈੱਕ ਕਰ ਲਓ, ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ। ਇਹ ਬਿੱਲਾ ਜੂਸ ਵਾਲਾ ਜਿਸ ਜਿਹੜਾ ਰੋਡ ਆ ਰਿਹਾ ਹੈ, ਜਿਹੜਾ ਏਅਰ ਫੋਰਸ ਤੋਂ ਸਲਿੱਪ ਰੋਡ, ਉਸ ਰੋਡ ਦੇ ਉੱਤੇ ਇਹ ਜਿਹੜੀ ਧਰਤੀ ਧਸਣੀ ਸ਼ੁਰੂ ਹੋ ਗਈ ਹੈ, ਤਾਂ ਇਹ ਸਿੱਧਾ ਮੁੱਲਾਂਪੁਰ ਬਾਜ਼ਾਰ ਨੂੰ ਜਾ ਰਹੀ ਹੈ। ਕਾਫੀ ਲੋਕ ਜਿਹੜੇ ਖਰੀਦਦਾਰੀ ਕਰਨ ਵਾਸਤੇ ਵੀ ਆਉਂਦੇ ਨੇ ਤੇ ਨਾਲ ਬੱਸਾਂ, ਕਾਰਾਂ ਇਸ ਜਗ੍ਹਾ ਉੱਤੇ ਨਿਕਲਣੀ ਸ਼ੁਰੂ ਹੁੰਦੀਆਂ ਨੇ। ਤੁਸੀਂ ਦੇਖੋ, ਹੁਣ ਵੀ ਦਿਖਾਣਾ ਹੋਵੇ, ਸਭ ਦੀ ਜਾਨ ਬਹੁਤ ਕੀਮਤੀ ਹੈ। ਬਹੁਤ ਸਮਾਂ ਘੱਟ ਜਿਹੜਾ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ ਇਹ ਜ਼ਿੰਦਗੀ, ਇਸ ਜ਼ਿੰਦਗੀ ਦੇ ਵਿੱਚ ਕੁਝ ਚੰਗੇ ਕੰਮ ਕਰ ਜਾਈਏ ਆਪਾਂ, ਜਿਹਦੇ ਨਾਲ ਕਿ ਦੁਨੀਆ ਯਾਦ ਰੱਖੇ। ਤੇ ਜਿਹੜੇ ਹੋ ਰਹੇ ਨੁਕਸਾਨਾਂ ਨੂੰ ਅਸੀਂ ਪ੍ਰਸ਼ਾਸਨ ਤੱਕ ਪਹੁੰਚਾ ਕੇ ਉਸ ਦੀ ਰਿਪੇਅਰ ਤਰੀਕੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਪੁਰੀ ਸਾਹਿਬ, ਜਿਸ ਤਰੀਕੇ ਨਾਲ ਇਹ ਤੁਸੀਂ ਲੋਕਾਂ ਨੂੰ ਦੱਸ ਤਾਂ ਦਿੱਤਾ ਕਿ ਹਾਂ ਕਿਸ ਜਗ੍ਹਾ ਦੇ ਉੱਤੇ ਹੈ, ਤਾਂ ਰਿਪੇਅਰ ਦੀ ਕਿੰਨੀ ਕੁ ਆਸ ਹੈ? ਕਿਉਂਕਿ ਪਹਿਲਾਂ ਵੀ ਇੱਕ ਵਾਰੀ ਤੁਸੀਂ ਮੁੱਦਾ ਚੁੱਕਿਆ ਸੀ ਜਦੋਂ ਫਲਾਈਓਵਰ ਧੱਸਣ ਲੱਗਿਆ ਸੀ ਨਜ਼ਦੀਕ ਤੋਂ, ਉਸ ਤੋਂ ਬਾਅਦ
ਕੁਝ ਵੀ ਹਾਦਸਾ ਵਾਪਰ ਸਕਦਾ ਸੀ। ਸੋ ਇਹ ਤੁਹਾਡਾ ਵੀ ਧੰਨਵਾਦ ਹੈ। ਸੋ ਇਹ ਸਰਕਾਰ ਤੋਂ ਮੰਗ ਕਰਦੇ ਵੀ ਇਹਨੂੰ ਇਮੀਡੀਏਟਲੀ ਸੜਕ ਨੂੰ ਜਿਹੜੀ ਹੈ ਸਾਰੀ ਨੂੰ, ਔਰ ਲਾਈਟਾਂ ਵੀ ਇੱਥੇ ਪ੍ਰੋਪਰ ਜਿਹੜੀਆਂ ਉਹ ਜਲਦੀਆਂ ਨਹੀਂ ਹੈ, ਇਹਨਾਂ ਨੂੰ ਜਲਦੀਆਂ ਔਨ
ਕਰ ਸਕਦੇ। ਬਿਲਕੁਲ, ਤੁਸੀਂ ਦੇਖੋ ਕਿ ਨਾਲ ਦੀ ਨਾਲ ਇਹ ਤਸਵੀਰ ਦਿਖਾਈ ਹੈ, ਤਾਂ ਵੱਧ ਤੋਂ ਵੱਧ ਵੀਡੀਓ ਨੂੰ, ਖਬਰ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਓ। ਜਿੰਨੇ ਦਰਸ਼ਕ ਦੇਖ ਰਹੇ ਨੇ, ਤੁਸੀਂ ਵੀ ਆਪਣਾ ਵਿਚਾਰ ਰੱਖਿਓ। ਜੇ ਜਿਹੜਾ ਤੁਹਾਨੂੰ ਦੱਸ ਦਿੱਤਾ ਖੱਡਾ ਕਿੱਥੇ ਪਿਆ ਹੋਇਆ, ਧਰਤੀ ਧੱਸੀ ਹੋਈ ਹੈ।